NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। IAPSM ਅਤੇ ICMR ਦੇ ਸਾਂਝੇ ਉਪਰਾਲੇ ਹੇਠ department of ਕਮਿਊਨਿਟੀ ਮੈਡੀਸਨ, ਦਇਆਨੰਦ medical college ਤੇ ਹਸਪਤਾਲ ਲੁਧਿਆਣਾ ਵੱਲੋਂ 3/11/2025 ਨੂੰ ਰੂਰਲ ਹੈਲਥ ਟ੍ਰੇਨਿੰਗ ਸੈਂਟਰ ਪੋਹੀੜ ਵਿੱਚ ਵਨ ਹੈਲਥ ਵਿਸ਼ੇ ਤੇ ਜਾਗਰੂਕਤਾ ਸੈਸ਼ਨ ਅਤੇ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਵਿੱਚ ਮੈਡੀਕਲ ਅਤੇ ਨਰਸਿੰਗ ਵਿਦਿਆਰਥੀਆਂ, ਹੈਲਥ ਕੇਅਰ ਵਰਕਰਾਂ ਅਤੇ NGO ਨੇ ਪਿੰਡ ਦੀ ਭਾਈਚਾਰੇ ਨਾਲ ਲਈ ਹਿੱਸਾ ਲਿਆ। ਆਪਣੇ ਸੁਨੇਹੇ ਵਿੱਚ ਸ਼੍ਰੀ ਵਿਪਨ ਗੁਪਤਾ, ਸਕੱਤਰ DMC and H managing society ਨੇ ਵਿਭਾਗ ਦੇ ਯਤਨਾਂ ਦੀ ਪ੍ਰਸ਼ੰਸਾ ਕੀਤੀ ਤੇ ਵਧਾਈ ਦਿੱਤੀ। ਡਾਕਟਰ GS wonder, principal DMC and H ਨੇ ਵਿਦਿਆਰਥੀਆਂ ਤੇ ਸਮਾਜ ਨੂੰ ਇਸ ਉਦੇਸ਼ ਪ੍ਰਤੀ ਸਮਰਪਿਤ ਹੋਣ ਦਾ ਸੰਦੇਸ਼ ਦਿੱਤਾ। ਇਸ ਮੌਕੇ ਤੇ ਡਾਕਟਰ ਅਨੁਰਾਗ ਚੌਧਰੀ, ਪ੍ਰੋਫੈਸਰ ਅਤੇ ਵਿਭਾਗ ਮੁਖੀ ਨੇ "One World, One Health: United for Human, Animal and Environmental Wellbeing" theme ਦਾ ਵਿਸਥਾਰ ਨਾਲ ਜ਼ਿਕਰ ਕੀਤਾ ਅਤੇ ਜ਼ੋਰ ਦਿੱਤਾ ਕਿ ਵਨ ਹੈਲਥ ਸਰਕਾਰ, ਸਿਹਤ ਪ੍ਰੋਫੈਸ਼ਨਲਜ਼, ਵਾਤਾਵਰਣ ਵਿਸ਼ੇਸ਼ਗਿਆਨ ਅਤੇ ਭਾਈਚਾਰੇ ਵਿਚਕਾਰ ਇੱਕ ਸਾਂਝਾ ਉਪਰਾਲਾ ਹੈ, ਜਿਸ ਦਾ ਮਕਸਦ ਮਨੁੱਖੀ, ਪਸ਼ੂ ਅਤੇ ਵਾਤਾਵਰਣਕ ਸਿਹਤ ਨੂੰ ਇਕੱਠੇ ਸੁਧਾਰਨਾ ਹੈ। ਡਾਕਟਰ ਸਰਿਤਾ ਸ਼ਰਮਾ, ਪ੍ਰੋਫੈਸਰ ਕਮਿਊਨਿਟੀ ਮੈਡੀਸਨ ਨੇ ਐਂਟੀ ਮਾਈਕਰੋਬੀਅਲ ਰੈਜ਼ਿਸਟੈਂਸ ਬਾਰੇ ਜਾਗਰੂਕ ਕੀਤਾ। ਡਾਕਟਰ ਮਹੇਸ਼ ਸਤੀਜਾ, ਜੋ ਕਿ ਇਸ ਪ੍ਰੋਗਰਾਮ ਦੇ ਨੋਡਲ ਅਫਸਰ ਸਨ, ਨੇ ਰੈਬੀਜ਼ ਵਰਗੀਆਂ ਜੈਨੇਟਿਕ ਬਿਮਾਰੀਆਂ ਦੀ ਰੋਕਥਾਮ ਬਾਰੇ ਗੱਲਬਾਤ ਕੀਤੀ। ਡਾਕਟਰ ਸੁਰਿੰਦਰਪਾਲ ਸਿੰਘ, ਇੰਚਾਰਜ RHC ਪੋਹੀੜ ਨੇ ਖਾਣੇ ਦੀ ਸੁਰੱਖਿਆ ਤੇ ਪੋਸ਼ਣ ਉੱਤੇ ਜ਼ੋਰ ਦਿੱਤਾ। ਡਾਕਟਰ ਪ੍ਰਾਂਜਲ ਸ਼ਰਮਾ ਨੇ ਧੰਨਵਾਦ ਪ੍ਰਗਟ ਕੀਤਾ। ਮਿਸਿਸ ਮਨੀਸ਼ਾ, ਨਰਸਿੰਗ ਵਿਦਿਆਰਥੀਆਂ, college of nursing DMC and H, mister Manjeet Singh, ਨਿਸ਼ਕਾਮ ਸੇਵਾ ਸੁਸਾਇਟੀ, ਹੈਲਥ ਕੇਅਰ ਵਰਕਰਾਂ ਅਤੇ ਇੰਟਰਨਸ ਦਾ, ਜਿਨ੍ਹਾਂ ਨੇ ਉਤਸ਼ਾਹ ਨਾਲ ਪ੍ਰੋਗਰਾਮ ਵਿੱਚ ਹਿੱਸਾ ਲਿਆ।